ਇੱਥੇ ਨੇਤਾ ਜਿਹੜੇ ਪਿੰਡ ਦੇ ਇਹਨੂੰ ਥਾਪੜਾ ਦਿੰਦੇ ਅਸੀਂ, ਤੁਸੀਂ ਵੀ ਥਾਪੜਾ ਦੇਣਾ। ਇਹ ਕੰਮ ਜਿਵੇਂ ਕਰ ਰਿਹਾ ਸਰਪੰਚ ਉਹ ਵੀ ਤੁਸੀਂ ਦੇਖਣਾ। ਦੇਖੋ, ਮੈਂ ਤੁਹਾਨੂੰ ਬੇਨਤੀ ਕਰਦਾ, ਪਿੰਡ ਨੇ ਦੇਖਣਾ, ਪਰ ਜਿਵੇਂ ਕੰਮ ਕਰਦਾ ਮੈਂ ਸਮਝਦਾ ਹੱਕ ਜ਼ਰੂਰ ਹੈ। ਜੇਕਰ ਮੈਂ ਕੋਈ ਉੱਪਰੋਂ ਜਾ ਕੇ ਇਹਨੂੰ ਇੱਥੇ ਸਰਪੰਚ ਬਣਾ ਕੇ ਕਾਗਜ਼ ਕੱਟ ਕਰਕੇ ਭੇਜ ਦਵਾਂ, ਉਹ ਸਰਪੰਚ ਨਹੀਂ ਬਣਦਾ। ਉਹ ਕੁਲਜੀਤ ਸਿੰਘ ਨਾਗਰੇ ਵਾਲਾ ਕੰਮ ਨਹੀਂ ਆਪਾਂ ਕਰਨਾ। ਇਹ ਤੁਸੀਂ ਚੁਣਨਾ ਤੁਹਾਡੇ ਪਿੰਡ ਦਾ ਸਰਪੰਚ ਹੈ। ਤੁਸੀਂ ਦੇਖ ਲਿਆ ਸਰਪੰਚ ਨਹੀਂ ਬਣਿਆ, ਸਾਰਿਆਂ ਦੇ ਵੀਰ ਜੀ ਮੇਰੇ ਪਿੰਡ ਦੇ ਪਹਿਲਾਂ ਕੰਮ ਕਰੋ, ਸਾਰੇ ਪਹਿਲਾਂ ਮੇਰੇ ਪਿੰਡ ਦੇ ਪੈਸੇ ਪਾਓ, ਮੇਰੇ ਪਿੰਡ ਦਾ ਫਲਾਣਾ ਕੰਮ ਕਰੋ। ਹਮੇਸ਼ਾ ਤੁਹਾਡੇ ਤੇ ਰਹਿੰਦਾ। ਸਾਨੂੰ ਇਹੋ ਜਿਹੇ ਨੌਜਵਾਨ ਚਾਹੀਦਾ। ਹੋਰ ਉਹ ਬੜੇ ਪੁੱਠਾ ਵਾਲਾ ਦੇਖ ਲਏ ਤੁਸੀਂ, ਤੁਹਾਡੇ ਕਿਸੇ ਕੱਚੇ ਘਰਾਂ ਦੇ ਕੰਮ ਕਰੇ ਉਹਨਾਂ ਨੇ। ਆ ਪੰਜ ਪੰਜ ਮਰਲੇ ਦੇ ਪਲਾਟ, ਉਹ ਵੀ ਫਾਰਮ ਤੁਸੀਂ ਭਰ ਲਏ। ਉਹ ਤੁਹਾਡੇ ਕੋਲ ਫਾਰਮ ਆ ਗਏ, ਭਰ ਗਏ। ਏਡੀ ਸਾਹਿਬ ਬੈਠੇ ਨੇ ਸਾਹਮਣੇ, ਏਡੀ ਸਾਹਿਬ ਕਹਿੰਦੇ ਬਹੁਤ ਛੇਤੀ ਮਨਜ਼ੂਰੀ ਦੇਵਾਂਗੇ, ਕਲੋਨੀ ਕੱਟਾਂਗੇ, ਪੂਰਾ ਉੱਥੇ ਸਰਕਲ ਬਣਾ ਕੇ ਸੀਵਰੇਜ ਪਾ ਕੇ ਨਿਸ਼ਾਨੀਆਂ ਲਾ ਕੇ ਤੁਹਾਨੂੰ ਪਲਾਟ ਦੇਵਾਂਗੇ ਜਿਹੜੇ ਡਿਜ਼ਰਵ ਕਰਦੇ। ਤੁਸੀਂ ਲੋਕਾਂ ਨੇ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣਾਈ ਹੈ। ਵੱਡੇ ਲੋਕ, ਵੱਡੇ ਲੀਡਰ ਸਾਡੇ ਨਾਲ ਕੋਈ ਨਹੀਂ ਸੀ। ਸਾਡੇ ਨਾਲ ਕੌਣ ਸੀ? ਬੈਠੇ ਹੋ ਤੁਸੀਂ। ਅੱਜ ਸਾਨੂੰ ਖੁਸ਼ੀ ਹੋ ਰਹੀ ਹੈ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਾਨੂੰ ਖੁਸ਼ੀ ਦਾ ਮਾਹੌਲ ਬਣਾ ਕੇ ਦਿੱਤਾ ਹੈ। ਅਸੀਂ ਮਾਨ ਸਾਹਿਬ ਕੋਲ ਗਏ, ਐਮਐਲਏ ਇਕੱਠੇ ਹੋ ਕੇ, ਕਿ ਮਾਨ ਸਾਹਿਬ ਆ ਕਦੇ ਚਾਰ ਘਰ ਪੈ ਗਏ ਕਿਸੇ ਪਿੰਡ 'ਚ, ਕਦੇ ਪੰਜ, ਲੋਕ ਸਾਨੂੰ ਪੁੱਛਦੇ ਨੇ। ਐਡੀਸੀ ਵੀ ਗੱਲ ਕਰ ਰਹੇ ਸੀ, ਮੈਨੂੰ ਆਉਂਦੇ ਇਕੱਠੇ ਆ ਰਹੇ ਸੀ, ਕਹਿੰਦੇ ਲੋਕ ਆ ਜਾਂਦੇ ਸੀ ਐਪਲੀਕੇਸ਼ਨਾਂ ਲੈ ਕੇ, ਸਾਡੇ ਕੋਲ ਕੋਈ ਜਵਾਬ ਨਹੀਂ ਸੀ। ਅਸੀਂ ਕਿਹਾ ਜੀ ਇੱਕੋ ਵਾਰ ਪੰਜਾਬ ਸਰਕਾਰ ਪੈਸੇ ਪਾਵੇ। ਸਰਕਾਰ ਪੈਸੇ ਪਾਏ ਉਹਨਾਂ ਨੇ, ਅੱਜ ਪੰਜਾਬ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ। ਔਰ ਮੈਂ ਖੁਸ਼ਖਬਰੀ ਤੁਹਾਨੂੰ ਤਾਂ ਦਿੰਦਾ ਕਿ ਆਪਾਂ ਹਲਕਾ ਸ਼੍ਰੀ ਫਤਿਹਗੜ੍ਹ ਸਭ ਤੋਂ ਵੱਧ ਮਕਾਨ ਲੈ ਕੇ ਬੱਤੀ ਸੌ ਮਕਾਨ ਸਾਰੇ ਨੂੰ ਪੈ ਰਹੇ। ਜਿਹੜਾ ਕੋਈ ਰਹਿ ਗਿਆ ਦਿਲ ਛੋਟਾ ਨਾ ਕਰੇ, ਉਹ ਵੀ ਪਵਾ ਕੇ ਦੇਵਾਂਗੇ, ਸਰਵੇ ਕਰਾਵਾਂਗੇ ਨਾਲ ਦੀ ਨਾਲ। ਇਹ ਤਾਂ ਅੱਗੇ ਗਿਆਰਾਂ ਸਾਲ ਕਿੰਨੇ ਗਿਆਰਾਂ ਸਾਲ ਹੋ ਗਏ, ਚੌਦਾਂ ਸਾਲ ਹੋ ਗਏ, ਬਾਰਾਂ ਸਾਲ ਬਾਅਦ ਕਹਿੰਦੇ ਰੂੜੀ ਦੀ ਸੁਣੀ ਜਾਂਦੀ ਹੈ। ਇਹ ਤੋਂ ਵੀ ਟਾਈਮ ਤੋਂ ਬਾਅਦ ਨੇ ਕਾਂਗਰਸ ਕਰ ਲਈ। ਚੌਦਾਂ ਸਾਲ ਬਾਅਦ ਅੱਜ ਭਾਗ ਲੱਗ ਰਹੇ। ਔਰ ਜਿਹੜੇ ਹੁਣ ਸਰਵੇ ਕਰਾਂਗੇ, ਜਿਹੜੇ ਰਹਿ ਗਏ ਉਹ ਵੀ ਹੁਣ ਚੌਦਾਂ ਸਾਲ ਨਹੀਂ ਲੱਗਣ ਦਿੰਦੇ, ਕਿਉਂਕਿ ਜਦ ਪੂਰੇ ਹੀ ਹੋ ਗਏ ਮਕਾਨ, ਗਾਂਹ ਦੇ ਪੈਸੇ ਹੋਣੇ, ਸਰਕਾਰ ਨੇ ਪੰਜਾਬ ਨੂੰ ਹਿੱਸਾ ਪਾ ਕੇ ਫਿਰ ਤੁਹਾਨੂੰ ਦੇ ਦੇਣੇ। ਪਲਾਟ ਤੁਹਾਨੂੰ ਦਵਾਂਗੇ ਅਸੀਂ। ਪਹਿਲੇ ਮੰਗਦੇ ਦੋ ਮਰਲੇ ਦੇ ਪਲਾਟ, ਰੂੜੀਆਂ ਦੇ ਪਲਾਟ ਕੱਟ ਕੇ ਕਹਿੰਦੇ ਜਾਂ ਤੁਹਾਨੂੰ ਪਲਾਟ ਕੱਟ ਦਿਓ, ਉਹ ਵੀ ਪਲਾਟ ਹੁੰਦਾ, ਉਹ ਕੋਈ ਰਿਕਾਰਡ ਤੇ ਨਹੀਂ। ਅਸੀਂ ਵੀਡੀਓ ਦੇਖਿਆ, ਕੋਈ ਰਿਕਾਰਡ ਨਹੀਂ ਹੈਗਾ।
ਆ ਪਲਾਟ ਵਾਲੀ ਜੀ ਜੀ ਕਹਿੰਦੇ ਕੋਈ ਇਹ ਤੋਂ ਬਾਅਦ ਏਡੀ ਸਾਹਿਬ ਬੈਠੇ ਨੇ, ਫੇਰ ਆਪਾਂ ਜਦੋਂ ਜ਼ਮੀਨ ਰਖਾਵਾਂਗੇ, ਨਿਸ਼ਾਨੀਆਂ ਲਾਵਾਂਗੇ, ਸੜਕਾਂ ਦਾ ਰਖਾਵਾਂਗੇ, ਤੁਹਾਡੇ ਪਲਾਟ। ਇੱਕ ਹੋਰ ਮੈਂ ਤੁਹਾਨੂੰ ਕਹਿਣਾ, ਜਦ ਪਲਾਟ ਕੱਟਣੇ ਨੇ, ਇਹ ਨਹੀਂ ਦੇਖਣਾ ਕਿ ਜਿਹੜਾ ਸਾਡਾ ਵੀ ਨੇੜੇ ਦਾ ਹੈ, ਸਾਡਾ ਲੀਡਰ ਖੜਾ ਹੈ, ਕਿ ਇਹਦਾ ਬੰਦਾ ਹੈ, ਇਹਨੂੰ ਪਹਿਲਾਂ ਪਲਾਟ ਦਿਓ। ਨਹੀਂ, ਲੋਟਰੀ ਸਿਸਟਮ ਪਾਵਾਂਗੇ, ਜਿਹਦਾ ਨਿਕਲ ਆਊਗਾ ਉਹਦਾ ਪਹਿਲਾ, ਦੂਆ, ਤੀਆ ਐਂ ਕੱਢਾਂਗੇ, ਕਿਉਂਕਿ ਇਹ ਸਰਕਾਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕਿਸੇ ਨਾਲ ਵਿਤਕਰਾ ਨਹੀਂ ਕਰਨਾ। ਸਾਰੇ ਤੁਸੀਂ ਸਾਡੇ ਹੋ। ਆਹ ਚਨਾਰਥਲ ਕਲਾਂ ਦਾ ਤਾਂ ਅਸੀਂ ਦੇਣ ਹੀ ਨਹੀਂ ਦੇ ਸਕਦੇ। ਆਮ ਆਦਮੀ ਪਾਰਟੀ ਨੂੰ ਜੜ ਲਾਉਣ ਵਾਲਾ ਚਨਾਰਥਲ ਕਲਾਂ। ਦੋ ਹਜ਼ਾਰ ਚੌਦਾਂ ਚ ਤਾਂ ਇੱਥੋਂ ਵੋਟ ਪਈ, ਸਤਾਰਾਂ ਚਲੋ ਮੈਂ ਪਿੱਛੇ ਰਹਿ ਗਏ ਪਰ ਵੋਟ ਪਈ, ਉੱਨੀ ਚ ਫੇਰ ਇੱਥੇ ਆ, ਬਾਈ ਚ ਤੁਸੀਂ ਜਿਤਾਇਆ, ਆ ਚੌਵੀ ਚ ਫੇਰ ਤੁਸੀਂ ਜਿਤਾਇਆ। ਤੁਹਾਡਾ ਤਾਂ ਕਿੱਥੇ ਦੇਵਾਂਗੇ ਅਸੀਂ? ਸਭ ਤੋਂ ਪਹਿਲਾਂ ਤੁਹਾਡੇ ਪਿੰਡ ਸਕੀਮ ਲੈ ਕੇ ਆਵਾਂਗੇ, ਜਿਹੜੀ ਵੀ ਹੋਊਗੀ ਤੁਹਾਡੇ ਪਿੰਡੋਂ ਸ਼ੁਰੂਆਤ ਕਰਾਂਗੇ। ਅੱਜ ਬਲਾਕ ਸਰਹਿੰਦ ਦੇ ਸੌ ਪਿੰਡਾਂ ਦੇ ਵਿੱਚੋਂ ਆ ਜਿਹੜੇ ਛਿਆਨਵੇਂ ਘਰ ਕੱਚੇ ਘਰ ਜਿੰਨੇ ਵੀ ਲਿਸਟ ਹੈਗੇ ਨੇ, ਉਹ ਇੱਥੋਂ ਸ਼ੁਰੂਆਤ ਕਰ ਰਹੇ, ਤਾਂ ਕਰਕੇ ਸਾਡੀ ਜੜ ਹੈ। ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਬੜੇ ਠੂਠਾਂ ਦੀ ਪਰਵਾਹ ਨਾ ਕਰਦੇ ਹੋਏ ਆਮ ਆਦਮੀ ਪਾਰਟੀ ਨੂੰ ਵੋਟ ਪਾਈ। ਜਿੱਥੇ ਸਾਨੂੰ ਖੁਸ਼ੀ ਹੈ, ਤੁਹਾਨੂੰ ਵੀ ਖੁਸ਼ੀ ਹੋਣੀ।